ਆਹ ਮਾਮਲਾ ਵੇਖ ਸਕਦੇ ਹੋ ਕਿ ਮਾਮਲਾ ਕੀ ਆ ਔਰ ਲਗਾਤਾਰ ਪਿੰਡ ਦੇ ਲੋਕ ਫਿਰ ਇਕੱਠੇ ਹੋ ਗਏ ਔਰ ਗੱਲਬਾਤ ਕਰਦੇ ਆ। ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਬਹੁਤ ਸਾਰੇ ਨੌਜਵਾਨ ਪਹੁੰਚੇ ਨੇ ਔਰ ਖੇਤੀ ਕਰਨ ਵਾਲੇ ਕਿਸਾਨ ਪਹੁੰਚੇ ਔਰ ਦੱਸ ਦਈਏ ਕਿ ਪਿੱਛੇ ਤੱਕ ਫਿਰ ਬਹੁਤ ਸਾਰੇ ਆ ਰਹੇ ਨੇ, ਲੇਕਿਨ ਮਾਮਲਾ ਫਿਰ ਗੰਭੀਰ ਹੁੰਦਾ ਨਜ਼ਰ ਆ ਰਿਹਾ ਕਿ ਪਿਛਲੇ ਸਾਲ ਵੀ ਅਸੀਂ ਇੱਕ ਦੋ ਖਬਰਾਂ ਇਸ ਦੀਆਂ ਚਲਾਈਆਂ ਸੀ, ਲੇਕਿਨ ਉਸ ਦੇ ਵਿੱਚ ਜ਼ਿਲ੍ਹੇਦਾਰ ਕੁਲਵਿੰਦਰ ਸਿੰਘ ਸਾਨੂੰ ਕਹਿੰਦਾ ਸੀ ਕਿ ਤੁਸੀਂ ਇਹ ਖਬਰਾਂ ਕਿਉਂ ਲਗਾਉਂਦੇ ਹੋ, ਮੈਂ ਤਾਂ 20 ਸਾਲ ਸਰਪੰਚੀ ਵੀ ਕਰੀ ਆ, ਤਾਂ ਮੈਂ ਇਹੋ ਜਿਹੀਆਂ ਖਬਰਾਂ ਦੀ ਪਰਵਾਹ ਨਹੀਂ ਕਰਦਾ। ਤਾਂ ਹੁਣ ਦੱਸ ਦਈਏ ਕਿ ਉਹ ਕੁਲਵਿੰਦਰ ਸਿੰਘ ਜਿਹੜਾ 20 ਸਾਲ ਤੋਂ ਸਰਪੰਚੀ ਵੀ ਕਹਿੰਦਾ ਮੈਂ ਕਰ ਰਿਹਾ, ਜਿਸ ਦੀ ਸਾਡੇ ਕੋਲ ਰਿਕਾਰਡਿੰਗ ਹੈ, ਔਰ ਫਿਰ ਉਹ ਕਹਿੰਦਾ ਕਿ ਤੁਸੀਂ ਕਿਉਂ ਸਾਨੂੰ ਇਸ ਤਰ੍ਹਾਂ ਕਹਿੰਦੇ ਹੋ, ਕਿਉਂ ਜਾ ਕੇ ਖਬਰਾਂ ਨਾਲਿਆਂ ਦੀਆਂ ਚਲਾਉਂਦੇ ਹੋ? ਤਾਂ ਹੁਣ ਅਸੀਂ ਅੱਜ ਫਿਰ ਦੱਸ ਦਈਏ ਕਿ ਅਸੀਂ ਲੱਗੇ ਆਂ ਖਬਰ ਚਲਾਉਣ। ਸਾਨੂੰ ਕੁਲਵਿੰਦਰ ਸਿੰਘ ਦਾ ਪੱਖ ਨਹੀਂ ਚਾਹੀਦਾ, ਸਾਨੂੰ ਮੌਕੇ ਦੇ ਹਾਲਾਤ ਚਾਹੀਦੇ, ਅਸੀਂ ਉਹ ਵਿਖਾਉਣ ਲੱਗੇ ਆਂ। ਔਰ ਗੱਲ ਕਰਦੇ ਆਂ ਪਿੰਡ ਵਾਸੀਆਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਮਲਾ ਕੀ ਆ ਸਰ, ਕਿਉਂ ਫਿਰ ਇਕੱਠੇ ਹੋ ਗਏ?
ਸਰ, ਇਕੱਠੇ ਹੋਇਆ ਕਿ ਜੀ ਇਹਨਾਂ ਨੇ ਜਨਵਰੀ ਮਹੀਨੇ ਕੰਮ ਲਾਇਆ ਸੀ, ਫਿਰ ਸਾਡੀਆਂ ਕੱਚੀਆਂ ਫਸਲਾਂ ਵਢਾ ਤੀਆਂ, ਕਣਕਾਂ ਜਿਹੜੀਆਂ ਨਿਸਰੀਆਂ ਸੀ। ਅਸੀਂ ਇਹਨਾਂ ਨੂੰ ਕਿਹਾ ਕਿ ਥੋੜ੍ਹਾ ਟਾਈਮ ਦਿਓ, ਫਸਲਾਂ ਨਹੀਂ ਵਢਾਓ, ਕਿਉਂ ਇਹਨਾਂ ਨੇ ਵੀ ਜ਼ਿਮੀਂਦਾਰਾਂ ਦੇ ਪੁੱਤਾਂ ਵਾਂਗੂ ਫਸਲਾਂ ਪਾਲੀਆਂ ਸੀ। ਠੀਕ ਹੈ, ਇਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਕੋਈ। ਕਹਿੰਦੇ ਸੀ ਜੇ ਤੁਸੀਂ ਸਾਡੇ ਵਿੱਚ ਅੜਚਨ ਪਾਓਗੇ ਤਾਂ ਅਸੀਂ ਤੁਹਾਡੇ ਤੇ ਪਰਚਾ ਦੇ ਦਾਂਗੇ। ਠੀਕ ਹੈ ਜੀ, ਸਾਡੇ ਜ਼ਿਮੀਂਦਾਰ ਵਿਚਾਰੇ ਡਰਦੇ ਚੁੱਪ ਕਰ ਗਏ। ਇਹਨਾਂ ਨੇ ਕੰਮ ਲਾਇਆ, ਕਣਕਾਂ ਵਢਾ ਤੀਆਂ। ਹੁਣ ਜਦੋਂ ਇਹਨਾਂ ਨਾਲਾ ਬਣਾਇਆ, ਨਾਲੇ ਦਾ ਮਟੀਰੀਅਲ ਬਹੁਤ ਮਾੜਾ ਲਾਇਆ ਸੀ।
ਨਹੀਂ, ਇਹ ਨਾਲਾ ਤੁਸੀਂ ਵੇਖਦੇ ਹੋ ਕਿ ਖੇਤਾਂ ਦਾ, ਇਹੋ ਜਿਹੇ ਨਾਲੇ ਤੇ ਪਿੰਡਾਂ 'ਚ ਬਣਦੇ ਆ।
ਠੀਕ ਹੈ ਸਰ, ਹਾਂ ਠੀਕ ਹੈ ਸਰ, ਸਾਰਾ ਨਾਲਾ ਬਹਿ ਗਿਆ ਸੀ ਸਰ। ਮੈਂ ਆਇਆ, ਮੈਂ ਜਾ ਕੇ ਮੋਗਾ ਬੰਦ ਕੀਤਾ, ਨਾਲਾ ਸਾਰਾ ਟੁੱਟ ਗਿਆ ਹੈਗਾ। ਮੈਂ ਵੀਡੀਓ ਵੀ ਪਾਈ, ਕਿਸ਼ਨ ਕੁਮਾਰ ਨੂੰ ਵੀ ਵੀਡੀਓ ਪਾਈ ਗੁਰਦਾਸਪੁਰੋਂ ਜਾ ਕੇ, ਠੀਕ ਹੈ, ਉਹਦਾ ਵੀ ਕੋਈ
ਸੈਕਟਰੀ ਸਾਹਿਬ ਨੂੰ ਤੁਸੀਂ ਵੀਡੀਓ ਪਾਈ ਹੈ ਮੇਲ ਤੇ?
ਪਾਈ ਹੈ ਸਰ, ਪਰ ਉਹਦਾ ਮੈਨੂੰ ਕੋਈ ਮੈਸੇਜ ਹੀ ਨਾ ਆਇਆ, ਕੋਈ ਹੱਲ ਨਹੀਂ ਸਰ।
ਕੋਈ ਰਿਸਪੌਂਸ ਨਹੀਂ ਆਇਆ।
ਰਿਸਪੌਂਸ ਨਹੀਂ ਆਇਆ ਸਰ।
ਇਹ ਸਿਰਫ ਕਹਿਣ ਦੀਆਂ ਗੱਲਾਂ ਕਿ ਉੱਥੇ ਪਹੁੰਚਦੀਆਂ ਖਬਰਾਂ।
ਹਾਂਜੀ ਸਰ, ਠੀਕ ਹੈ।
ਤੇ ਹੁਣ ਜੇ ਗੱਲ ਕਰੀਏ ਤਾਂ ਇਹ ਨਾਲਾ ਜਿਹੜਾ, ਇਹ ਕਿੱਥੋਂ ਤੱਕ ਬਣਾ ਕੇ ਗਏ ਆ?
ਸਰ, ਇਹ ਥੋੜ੍ਹਾ ਅੱਧ 'ਚ ਹੀ ਛੱਡ ਗਿਆ ਸਾਰਾ ਕੰਪਲੀਟ। ਅਸੀਂ ਪਾਣੀ ਕਿੱਧਰ ਲਾਣਾ? ਜ਼ਿਮੀਂਦਾਰ ਸਾਰੇ ਦੇਖ ਰਹੇ ਆ ਕਿ ਨਾਲੇ 'ਚ, ਪਹਿਲਾ ਨਾਲਾ ਠੀਕ ਸੀ ਸਾਨੂੰ ਤੇ ਉਹੀ ਕੱਚਾ ਨਾਲਾ ਠੀਕ ਸੀ ਸਰ।
ਵੀ ਤੁਹਾਡੇ ਟਰੈਕਟਰ ਵੀ ਲੰਘਦੇ ਸੀ, ਤੁਹਾਡਾ ਲਾਂਘਾ ਵੀ ਹੁੰਦਾ ਸੀ, ਹੁਣ ਲਾਂਘਾ ਵੀ ਕੋਈ ਨਹੀਂ ਰਹਿ ਗਿਆ।
ਕੋਈ ਲਾਂਘਾ ਨਹੀਂ ਰਹਿ ਗਿਆ ਸਰ।
ਮੈਂ ਕੈਮਰਾਮੈਨ ਨੂੰ ਕਹਾਂਗਾ ਪਿਛਲੇ ਬੰਨੇ ਨਾਲਾ ਵਿਖਾਇਆ ਜਾਵੇ, ਇੱਕ ਵਾਰ ਪਿਛਲੇ ਬੰਨੇ ਨੂੰ ਘੁਮਾ ਕੇ ਨਾਲਾ ਵਿਖਾਇਆ ਜਾਵੇ ਕਿ ਆਹ ਨਾਲਾ ਦੂਰ ਤੱਕ ਵੇਖ ਸਕਦੇ ਹੋ ਕਿ ਟਰੈਕਟਰ ਕਿਵੇਂ ਕ੍ਰਾਸ ਕਰਨਾ, ਔਰ ਨਾਲਾ ਦੱਸਦੇ ਆ ਕਿ ਸਾਰਾ ਬਹਿ ਗਿਆ, ਜਗ੍ਹਾ ਜਗ੍ਹਾ ਤੋਂ ਬਹਿ ਗਿਆ ਔਰ ਟੁੱਟ ਗਿਆ ਨਾਲਾ। ਤਾਂ ਹੁਣ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਆਹ ਤਸਵੀਰਾਂ ਤੇ ਕਿਵੇਂ ਵੇਖਦੇ ਹੋ ਜੀ, ਇਹ ਤੁਹਾਡੇ ਜੇ ਪਾਣੀ ਤੁਸੀਂ ਲਾਉਣੇ ਆ ਜਾਂ ਝੋਨੇ ਜਾਂ ਫਸਲਾਂ ਬੀਜਣੀਆਂ, ਤਾਂ ਹੁਣ ਇਹ ਪਾਣੀ ਤੁਹਾਡਾ ਚੱਲੇਗਾ?
ਪਾਣੀ ਚੱਲ ਹੀ ਨਹੀਂ ਸਕਦਾ ਜੀ।
ਹੁਣ ਇਹ ਇੱਟਾਂ ਵਿਛਾ ਕੇ ਉੱਤੇ ਇਹਨਾਂ ਸੀਮਟ ਪਾ ਦਿੱਤਾ, ਇੱਟਾਂ ਨਾਲ ਪਾਣੀ ਰੁਕਦੇ ਆ?
ਇਹਨਾਂ ਦੇ ਸਾਡਾ ਪਹਿਲਾਂ ਜਿਹੜਾ ਪਹਿਲਾਂ ਪਾਣੀ ਲੱਗਦੇ ਸੀ ਮਾੜੇ ਮੋਟੇ ਸਾਡੇ ਕੱਚੇ ਨਾਲਿਆਂ ਦੇ, ਇਹ ਉਹਨਾਂ ਨੂੰ ਵੀ ਗਵਾ ਦਿੱਤਾ ਇਹਨਾਂ ਨੇ, ਖਤਮ ਕਰ ਦਿੱਤਾ। ਉਹ ਵੀ ਪੁੱਟ ਕੇ ਬਰਬਾਦੀ ਕਰ ਦਿੱਤੀ। ਅਸੀਂ ਪਾਣੀ ਲਾਣੇ ਬਿਲਕੁਲ ਬੇਕਾਰ ਹੋ ਗਏ, ਜ਼ਿਮੀਂਦਾਰ ਬੇਕਾਰ ਕਰ ਦਿੱਤਾ ਇਹਨਾਂ ਨੇ, ਇਹ ਨਾਲੇ ਨੇ। ਇਹਨਾਂ ਨੇ ਕੋਈ ਸਾਰਾ ਕੰਮ ਜਿੰਨਾ ਕੀਤਾ ਗਲਤ ਕੀਤਾ ਆ, ਔਰ ਇਹ ਕਾਜੀ ਚੱਕ ਦਾ ਨਾਲਾ ਬਿਲਕੁਲ ਨਾ ਬੇਕਾਰ ਕਰ ਦਿੱਤਾ ਆ। ਉਹ ਥਾਂ ਥਾਂ ਟੁੱਟ ਗਿਆ, ਬਹਿ ਗਿਆ, ਕੋਈ ਇਹਨਾਂ ਨੇ ਚੱਜ ਦਾ ਸੀਮੈਂਟ ਨਹੀਂ ਕੀਤਾ, ਕੋਈ ਨਾ ਮੌਕਾ ਆਣ ਕੇ ਦੇਖਿਆ ਜਾਏ। ਅਸੀਂ ਇਹ ਰਿਕੁਐਸਟ ਕਰਨੇ ਆ ਮਹਿਕਮੇ ਅੱਗੇ ਵੀ ਆਣ ਕੇ ਮੌਕਾ ਦੇਖਿਆ ਜਾਏ। ਫਿਰ ਕੀ ਕੀਤਾ? ਅਸੀਂ ਅੱਜ ਫਸਲ ਲਾਣੀ ਆ, ਫਸਲ ਦਾ ਟਾਈਮ ਹੈ ਤੇ ਪਾਣੀ ਕਿਸੇ ਪਾਸੇ ਵੀ ਨਹੀਂ ਜਾ ਸਕਦਾ।
ਤੇ ਹੁਣ ਅੱਜ